ਪਾਣੀ ਦੀਆਂ ਬਾਲਟੀਆਂ ਹੱਥ ਵਿੱਚ ਲੈ ਕੇ ਪ੍ਰਦਰਸ਼ਨ ਕਰ ਰਹੇ ਇਹ ਲੋਕ ਨੇ ਹੁਸ਼ਿਆਰਪੁਰ ਦੇ ਵਾਸੀ। ਦਰਅਸਲ ਹੁਸ਼ਿਆਰਪੁਰ ਦੇ ਮਹਿਲਪੁਰਾ ਦੇ ਪਿੰਡ ਲੋਧੇਵਾਲ ਦੇ ਲੋਕਾਂ ਦੇ ਘਰਾਂ ਵਿੱਚ ਪਾਣੀ ਨਹੀਂ ਆ ਰਿਹਾ। ਦੱਸਿਆ ਜਾ ਰਿਹਾ ਕਿ ਕਰੀਬ ਤਿੰਨ ਦਰਜਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਤੇ ਜਿਸ ਕਾਰਨ ਉਹਨਾਂ ਨੂੰ ਦੂਰ ਦਰੇਡਿਓਂ ਪਾਣੀ ਭਰ ਕੇ ਲਿਆਉਣਾ ਪੈਂਦਾ ਹੈ ਤੇ ਕਈ ਵਾਰ ਉਹ ਗੁਰਦੁਆਰਾ ਸਾਹਿਬ ਤੋਂ ਵੀ ਜਾ ਕੇ ਪਾਣੀ ਲੈ ਕੇ ਆਉਂਦੇ ਨੇ, ਜਿਸ ਕਾਰਨ ਉਹਨਾਂ ਦਾ ਜਿਉਣਾ ਦੁੱਭਰ ਹੋਇਆ ਪਿਆ ਹੈ। ਇਹਨਾਂ ਲੋਕਾਂ ਨੇ ਕਿਹਾ ਹੈ ਕਿ ਅਸੀਂ ਕਈ ਵਾਰ ਸਰਕਾਰਾਂ ਨੂੰ ਅਪੀਲ ਕੀਤੀ ਹੈ, ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਇਸੇ ਤੋਂ ਅੱਕ ਕੇ ਉਹਨਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਹੈ। ਨਾਅਰੇਬਾਜ਼ੀ ਕਰਦਿਆਂ ਉਹਨਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਾਇਆ ਜਾਵੇ। ਤੇ ਮੀਡੀਆ ਦੇ ਕੈਮਰੇ ਅੱਗੇ ਆਪਣਾ ਦੁੱਖੜਾ ਰੋਂਦਿਆਂ ਪਿੰਡ ਵਾਸੀਆਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੀਣ ਵਾਲਾ ਪਾਣੀ ਇੱਥੇ ਕਿਸੇ ਨੂੰ ਅਵੇਲੇਬਲ ਨਹੀਂ ਹੈਗਾ ਜੀ, ਨਾ ਹੀ ਇੱਥੇ ਕਿਸੇ ਮ, ਸਰਕਾਰੀ ਕੋਈ ਪਾਣੀ ਮਿਲਦਾ ਜੀ। ਇੱਥੇ ਘਰਾਂ ਦੇ ਵਿੱਚ ਬਹੁਤ ਲੋਕ, ਸਾਰੇ ਲੋਕ ਜਿਹੜੇ ਪਾਣੀ ਵਾਲੇ ਟੈਂਕਰ ਤੁਸੀਂ ਦੇਖਿਆ ਹੀ ਹੈ ਜੀ, ਹੁਣ ਪਾਣੀ ਵਾਲੇ ਟੈਂਕਰ, ਪੀਣ ਵਾਲੇ ਪਾਣੀ ਦੇ ਟੈਂਕਰ ਮੰਗਾ ਕੇ ਉਹ ਪਾਣੀ ਆਪਾਂ ਯੂਜ਼ ਕਰ ਰਹੇ ਹਾਂ।
ਇਹ ਕਦੋਂ ਤੋਂ ਦਿੱਕਤ ਆ ਰਹੀ ਹੈ?
ਕਦੋਂ?
ਕਾਫੀ ਲੰਬਾ ਟਾਈਮ ਹੋ ਗਿਆ ਜੀ।
ਤੇ ਇਸ ਸੰਬੰਧੀ ਤੁਸੀਂ ਦੱਸਿਆ ਨਹੀਂ ਸਰਕਾਰੀ ਨੁਮਾਇੰਦਿਆਂ ਨੂੰ ਜਾਂ ਅਧਿਕਾਰੀਆਂ ਨੂੰ?
ਦੱਸਿਆ ਜੀ, ਅਸੀਂ ਲੈਟਰ ਲੈ ਕੇ ਬਹੁਤ ਵਾਰੀ ਗਏ ਆ ਜੀ, ਪਰ ਸਾਨੂੰ ਕਿਸੇ ਨੇ ਹੱਥ ਪੱਲਾ ਨਹੀਂ ਦਿੱਤਾ ਜੀ।
ਕਿ ਕਿਸ ਤਰ੍ਹਾਂ ਘਰਾਂ ਦਾ ਗੁਜ਼ਾਰਾ ਕਰਦੇ ਹੋ ਫਿਰ ਪਾਣੀ ਤੋਂ ਬਿਨਾਂ ਤਾਂ? ਅਹ, ਬਿਲਕੁਲ
ਬਸ ਜੀ, ਥੋੜਾ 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 ਪਾਣੀ ਹਰ ਕਦੇ ਟਿਊਬਲਾਂ ਤੋਂ ਭਰ ਕੇ ਲੈ ਕੇ ਆਉਂਦੇ ਆ ਜੀ।
ਕਿਤੇ ਟਿਊਬਵੈੱਲਾਂ ਤੋਂ ਭਰ ਕੇ ਲਿਆਈਦਾ, ਕਦੇ ਗੁਰਦੁਆਰਾ ਸਾਹਿਬ ਕੋਲ ਉੱਥੋਂ ਲਿਆਈਦਾ।
ਹਾਂਜੀ।
ਜੀ ਸਾਨੂੰ ਹੋਰ ਸਹੂਲਤ ਸਾਨੂੰ ਕੋਈ ਐਡੀ ਵੱਡੀ ਲੋੜ ਨਹੀਂ, ਸਾਨੂੰ ਮੇਨ ਜਿਹੜਾ ਹੈਗਾ ਪੀਣ ਵਾਲਾ ਪਾਣੀ ਸਾਨੂੰ ਮੁਹੱਈਆ ਕਰਾਇਆ ਜਾਵੇ। ਅਸੀਂ ਇਸ ਸੰਬੰਧ ਵਿੱਚ ਅਸੀਂ ਸਰਕਾਰ ਤੱਕ ਪਹੁੰਚ ਕੀਤੀ ਸੀਗੀ, ਸਰਕਾਰੀ ਨੁਮਾਇੰਦਿਆਂ ਤੱਕ ਅਸੀਂ ਆਪਣੇ ਲੈਵਲ ਤੇ ਗਏ ਸੀਗੇ। ਪੰਚਾਇਤ ਨੂੰ ਵੀ ਅਸੀਂ- ਦੋਨਾਂ ਪਿੰਡਾਂ ਦੀ ਪੰਚਾਇਤਾਂ ਨੂੰ ਵੀ ਅਸੀਂ ਇਤਲਾਹ ਕੀਤੀ ਸੀਗੀ। ਸਾਡਾ ਮਹਿਕਮੇ ਦੇ ਅਧਿਕਾਰੀ ਨੇ ਸ- ਅਹ ਗੱਲਬਾਤ ਸਾਡੀ ਸੁਣ ਕੇ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕੰਮ ਸ਼ੁਰੂ ਹੋ ਗਿਆ ਸੀਗਾ ਜੀ ਪਾਣੀ ਦਾ। ਪਤਾ ਨਹੀਂ ਕੁਛ ਸ਼- ਅਹ ਸ਼ਰਾਰਤੀ ਅਨਸਰਾਂ ਨੇ ਕੰਮ ਵਿੱਚੇ ਬੰਦ ਕਰਵਾ ਦਿੱਤਾ ਜੀ। ਇੱਥੇ ਐਸੀ ਜਗ੍ਹਾ ਦੇ ਵਿੱਚ ਸਾਡੇ ਕੋਲ ਲੇਬਰ ਬੈਠੀ ਰਹੀ, ਅਹ ਜਨਵਰੀ ਮਹੀਨੇ ਤਕਰੀਬਨ ਪੰਜ ਸੱਤ ਦਿਨ ਇੱਥੇ ਬੈਠ ਕੇ ਗਏ ਆ ਜੀ। ਇਸ ਬਾਰੇ ਦੋਨਾਂ ਪਿੰਡਾਂ ਦੇ ਪੰਚਾਇਤਾਂ ਨੂੰ ਪਤਾ, ਸਾਨੂੰ ਇਹ ਨਹੀਂ ਪਤਾ ਲੱਗਾ ਕੰਮ ਬੰਦ ਹੋਣ ਦਾ ਕੀ ਰੀਜ਼ਨ ਸੀਗਾ ਜੀ।
ਹੁੰਦਾ ਜੀ।
ਗੁਜ਼ਾਰਾ ਇਦਾਂ ਜੀ, ਕ- ਕਈ ਵਾਰ ਤਾਂ ਟਿਊਬਵੈੱਲਾਂ ਤੋਂ ਭਰ ਕੇ ਲਿਆਉਂਦੇ ਆ, ਕਈ ਵਾਰ ਸਾਡੇ ਕੋਲ ਗੁਰਦੁਆਰਾ ਸਾਹਿਬ ਆ ਸ਼ਹੀਦਾਂ ਦਾ, ਉੱਥੋਂ ਭਰ ਕੇ ਲਿਆਉਂਦੇ। ਇਹ ਦਿੱਕਤਾਂ ਤਾਂ ਪਿੱਛੇ ਵੀ ਚੱਲਦੇ ਆਏ ਆ, ਜਿਸ ਹਿਸਾਬ ਨਾਲ ਅ, ਪਿੱਛੇ ਹੋਈ ਹੈ ਜੀ, ਸਾਡੇ ਇਦਾਂ ਤਾਂ ਗਾਂਹ ਵੀ ਚੱਲਣੀ ਪੈਣੀ ਹੈ।
ਕਰਦੇ ਹੋ?
ਬਹੁਤ ਔਖਾ ਪਾਣੀ ਮੈਂ ਲਿਆਂਦੀ ਆ। ਲੜਕੀ ਮੇਰੀ ਦੀਆਂ ਦੋਏ ਲੱਤਾਂ ਨਹੀਂ ਚੱਲਦੀਆਂ, ਪੋਲੀਓ ਹੋਇਆ ਆ। ਮੈਂ ਪਾਣੀ ਕਦੇ ਸਾਈਕਲ ਤੇ ਲਿਆਂਦੀ ਆ, ਕਦੇ ਮੈਂ ਆਪਣੇ ਸਿਰ ਤੇ ਰੱਖ ਕੇ ਪਾਣੀ ਢੋਂਦੀ ਆ ਗੁਰਦੁਆਰੇ ਤੋਂ। ਸਹੀ ਉਹ ਟਿਊਬਲਾਂ ਤੇ ਜਾਂਦੀਆਂ ਤੇ ਟਿਊਬਲਾਂ ਤੇ ਵੀ ਅਹ, ਪਾਣੀ ਫਿਰ ਮੈਨੂੰ ਮਿਲਦਾ ਨਹੀਂ, ਤੇ ਬਿਜਲੀ ਚੱਲ ਜਾਂਦੀ ਜਾਂ ਬੰਦ ਹੋ ਜਾਂਦਾ ਆ।
ਪੈਂਦਾ ਹੈ।
ਹਾਂਜੀ ਭਾਜੀ, ਜਾਣੀ ਕਿ ਪਾਣੀ ਦੀ ਜਾਣੀ ਬਹੁਤ ਜ਼ਿਆਦਾ ਪ੍ਰੋਬਲਮ ਆ ਸਾਨੂੰ, ਜਾਣੀ ਕਿ ਅਸੀਂ ਕਹਿ ਨਹੀਂ ਸਕਦੇ ਹੈਗੇ। ਬੱਚਿਆਂ ਨੂੰ ਵੀ ਕਈ ਵੇਲੇ ਮੂੰਹ ਧੋ ਕੇ ਸਾਨੂੰ ਸਕੂਲ ਭੇਜਣਾ ਪੈਂਦਾ ਆ, ਕਿਉਂਕਿ ਪਾਣੀ ਨਹੀਂ ਹੁੰਦਾ, ਪ੍ਰੋਬਲਮ ਨਹੀਂ ਹੁੰਦੀ ਹਨਾ। ਤਾਂ ਕੱਪੜੇ ਧੋਣ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ ਸਾਨੂੰ। ਤਾਂ ਫਿਰ ਸਾਨੂੰ ਜਿੱਦਾਂ ਟਿਊਬਲਾਂ ਤੋਂ ਲਿਆਉਣਾ ਪੈਂਦਾ ਪਾਣੀ, ਗੁਰਦੁਆਰੇ ਤੋਂ ਲਿਆਉਣਾ ਪੈਂਦਾ ਆ। ਬਹੁਤ ਦਿੱਕਤ ਆ ਪਾਣੀ ਦੀ। ਸਾਡੇ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੈਗਾ, ਕਿਉਂਕਿ ਸਾਡੇ ਤਾਂ ਆਂਢੀ ਗੁਆਂਢੀ ਨੂੰ ਜੇ ਅਸੀਂ ਪੀਣ ਨੂੰ ਪਾਣੀ ਕਹੀਏ ਨਾ, ਸਾਡਾ ਦਿਲ ਕਰਦਾ ਕਿ ਅਸੀਂ ਨੂੰ ਇਹਨਾਂ ਨੂੰ ਪਿਲਾਈਏ ਕਿਸੇ ਰਾਹ ਜਾਂਦੇ ਨੂੰ, ਪਰ ਸਾਡੇ ਕੋਲ ਉਹ ਵੀ ਪਾਣੀ ਨਹੀਂ ਹੁੰਦਾ ਪਿਲਾਉਣ ਵਾਸਤੇ ਵੀ ਕਿਸੇ ਨੂੰ, ਹਨਾ।
ਅੱਜ।
ਦੇਖੋ ਤੁਸੀਂ, ਇੰਨੀ ਦੁਨੀਆ ਪੁੰਨ ਕਰਦੀ ਹੈ, ਇੱਕ ਪਾਣੀ ਨਹੀਂ ਮਿਲਦਾ, ਇਹ ਤੋਂ ਵੱਡੀ ਹੋਰ ਕੀ ਦੁੱਖ ਹੋ ਸਕਦਾ ਸਾਨੂੰ।